ਪੰਜਾਬ ਦੀ ਰਾਜਧਾਨੀ Chandigarh ਵਿੱਚ ਲਗਾਤਾਰ ਕਰੋਨਾ ਦੇ ਮਾਮਲੇ ਵਧਦੇ ਜਾ ਰਹੇ ਨੇ। Chandigarh ਤੋਂ ਕਰੋਨਾ ਸੰਕਰਮਿਤ ਮਾਮਲੇ ਵੱਖ-ਵੱਖ ਹਿੱਸਿਆਂ 'ਚੋਂ ਆ ਰਹੇ ਨੇ। ਕਰੋਨਾ ਦੀ ਸਥਿਤੀ ਨੂੰ ਦੇਖਦੇ ਹੋਏ ਪ੍ਰਸ਼ਾਸਨ ਨੇ ਇੱਕ ਨਕਸ਼ਾ ਜਾਰੀ ਕੀਤਾ ਹੈ। ਨਕਸ਼ੇ ਵਿੱਚ Red Zone, Green Zone ਅਤੇ ਔਰੇਂਜ ਜ਼ੋਨ ਵਿਖਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਜਿਸ ਇਲਾਕੇ ਵਿੱਚ ਕਰੋਨਾ ਦੇ 5 ਤੋਂ ਵੱਧ ਮਰੀਜ਼ ਪਾਏ ਜਾ ਰਹੇ ਨੇ, ਉਸ ਇਲਾਕੇ ਨੂੰ Red Zone ਵਿੱਚ ਅਤੇ ਜਿਸ ਇਲਾਕੇ ਦੇ ਵਿੱਚ 5 ਤੋਂ ਘੱਟ ਮਰੀਜ਼ ਪਾਏ ਜਾ ਰਹੇ ਨੇ, ਉਸ ਇਲਾਕੇ ਨੂੰ ਔਰੇਂਜ ਜ਼ੋਨ ਵਿੱਚ ਅਤੇ ਜਿਸ ਇਲਾਕੇ ਦੇ ਵਿੱਚ ਕਰੋਨਾ ਦਾ ਕੋਈ ਵੀ ਮਰੀਜ਼ ਨਹੀਂ ਪਾਇਆ ਜਾ ਰਿਹਾ, ਉਸ ਇਲਾਕੇ ਨੂੰ Green Zone ਵਿੱਚ ਰੱਖਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ Chandigarh ਪ੍ਰਸ਼ਾਸਨ ਦੇ ਆਈਏਐਸ ਆਫੀਸਰ ਮਨੋਜ ਪਰੀਦਾ ਨੇ ਟਵੀਟ ਕਰਕੇ ਜਾਣਕਾਰੀ ਦਿੱਤੀ ਹੈ ਕਿ ਫਿਲਹਾਲ Chandigarh ਕੰਟੇਨਮੈਂਟ ਜ਼ੋਨ ਅਤੇ Red Zone ਵਿੱਚ ਹੈ। ਹੌਟਸਪੌਟ ਹੋਣ ਦੇ ਬਾਵਜੂਦ ਵੀ ਜਨਤਾ ਨੂੰ ਛੋਟ ਮਿਲਣ ਦੀ ਉਮੀਦ ਹੈ ਅਤੇ ਛੋਟ ਨੂੰ ਲੈ ਕੇ ਸੋਮਵਾਰ ਫੈਸਲਾ ਕੀਤਾ ਜਾਵੇਗਾ। ਇਸ ਦੇ ਨਾਲ ਹੀ 17 ਮਈ ਤੱਕ Chandigarh ਵਿੱਚ ਵੀ ਲਾਕਡਾਊਨ ਜਾਰੀ ਰਹੇਗਾ। Chandigarh ਦੇ ਲਈ SMZ News ਤੋਂ ਹਰਜੀਤ ਦੁਗਰੀ ਦੀ ਰਿਪੋਰਟ, SMZ News.